ED ਨੂੰ ਜਲੰਧਰ ਕੋਰਟ ਤੋਂ Bharat Bhushan Ashu ਹੋਰਾਂ ਦਾ 5 ਦਿਨ ਦਾ ਰਿਮਾਂਡ ਜਿਹੜਾ ਹੈ ਉਹ ਮਿਲ ਚੁੱਕਿਆ ਹੈ। ਹਾਲਾਂਕਿ ED ਵੱਲੋਂ Bharat Bhushan Ashu ਦੇ ਲਈ ਜਿਹੜਾ ਉਹ 7 ਦਿਨ ਦਾ ਰਿਮਾਂਡ ਦੀ ਜਿਹੜੀ ਹੈ ਉਹ ਕੋਰਟ ਤੋਂ ਗੱਲ ਕਹੀ ਗਈ ਸੀਗੀ। 2-3 ਘੰਟੇ ਜਿਹੜੀ ਉਹ ਕਾਫੀ ਬਹਿਸ ਚੱਲੀ, ਜਿਸ ਦੇ ਵਿੱਚ 7 ਦਿਨ ਦੇ ਰਿਮਾਂਡ ਨੂੰ ਲੈ ਕੇ ਜਿਹੜੀ ਉਹ ਗੱਲ ਹੋਈ ਸੀਗੀ, ਪਰ ਕੋਰਟ ਵੱਲੋਂ ਜਿਹੜਾ ਹੈ ਉਹ 5 ਦਿਨ ਦਾ ਰਿਮਾਂਡ ਦਿੱਤਾ ਗਿਆ। ਦੱਸ ਦੇਣਾ ਚਾਹੁੰਦਾ ਵਾਂ ਕਿ Bharat Bhushan Ashu ਹੋਰਾਂ ਨੂੰ ਬੀਤੇ 2 ਦਿਨ ਪਹਿਲਾਂ ਜਿਹੜਾ ਹੈਗਾ ਹੈ ਉਹ ED ਵੱਲੋਂ ਸੰਮਣ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ Bharat Bhushan Ashu ਹੋਰੀ ਆਪ ਜਿਹੜਾ ਹੈ ਉਹ ਜਲੰਧਰ ED ਦਫ਼ਤਰ ਦੇ ਵਿੱਚ ਆਏ ਅਤੇ ਉੱਥੇ ਆ ਕੇ ਜਿਹੜਾ ਹੈਗਾ ਹੈ ਉਹਨਾਂ ਵੱਲੋਂ ਸਵਾਲਾਂ ਦੇ ਜਿਹੜੇ ਨੇ ਉਹ ਜਵਾਬ ਦਿੱਤੇ ਗਏ। ਹਾਲਾਂਕਿ 18 ਤੋਂ 20 ਸਵਾਲ ਜਿਹੜੇ ਨੇ ਉਹ ED ਵੱਲੋਂ Bharat Bhushan Ashu ਤੋਂ ਜਿਹੜੇ ਨੇ ਉਹ ਮਨੀ ਲਾਂਡਰਿੰਗ ਤਹਿਤ ਜੋ ਪਹਿਲਾਂ ਉਹਨਾਂ ਦੇ ਉੱਪਰ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਦੇ ਅਧੀਨ ਹੀ ਜਿਹੜਾ ਹੈ ਉਹ ਸਵਾਲ ਪੁੱਛੇ ਗਏ। ਇੱਕ ਆਏ ਤੋਂ ਵੱਧ ਜਿਹੜੀ ਹੈਗੀ ਹੈ ਉਹ ਪ੍ਰਾਪਰਟੀ ਹੋਣ ਦੇ ਵੀ ਜਿਹੜੇ ਨੇ ਉਹ ਕਈ ਸਵਾਲ ਸੀਗੇ, ਜਿਨ੍ਹਾਂ ਦੇ ਜਵਾਬ ਜਿਹੜਾ ਹੈ Bharat Bhushan Ashu ਹੋਰਾਂ ਵੱਲੋਂ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਦੇਰ ਰਾਤ 8 ਵਜੇ ਜਿਹੜਾ ਹੈ ਉਹ Bharat Bhushan Ashu ਹੋਰਾਂ ਦੀ ED ਵੱਲੋਂ ਗ੍ਰਿਫਤਾਰੀ ਪਾਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਸਿਵਲ ਹਸਪਤਾਲ ਦੇ ਵਿੱਚ, ਸਿਵਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਦਾ ਮੈਡੀਕਲ ਕਰਾਇਆ ਜਾਂਦਾ ਹੈ ਤੇ ਅੱਜ ਸਵੇਰੇ ਜਿਹੜਾ ਹੈ ਉਹ 12 ਵਜੇ Bharat Bhushan Ashu ਹੋਰਾਂ ਨੂੰ ਜਲੰਧਰ ਸੈਸ਼ਨ ਕੋਰਟ ਦੇ ਵਿੱਚ ਜਿਹੜਾ ਹੈ ਉਹ ਪੇਸ਼ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਤਕਰੀਬਨ ਜਿਹੜਾ ਹੈ ਉਹ 3 ਘੰਟੇ ਦੀ ਭਾਰੀ ਬਹਿਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ Bharat Bhushan Ashu ਹੋਰਾਂ ਦੀ ਜਿਹੜੀ ਹੈ ਉਹ 7 ਦਿਨ ਦੀ ਜਿਹੜੀ ਹੈ ਉਹ ਰਿਮਾਂਡ ਦੀ ਗੱਲ ਕਹੀ ਜਾ ਰਹੀ ਸੀਗੀ, ਪਰ ਕਾਫੀ ਲੰਬੀ ਬਹਿਸ ਤੋਂ ਬਾਅਦ ED ਜਿਹੜਾ ਹੈਗਾ ਉਹ ED ਨੂੰ ਕੋਰਟ ਵੱਲੋਂ ਜਿਹੜਾ ਹੈ ਉਹ 5 ਦਿਨ ਦਾ ਰਿਮਾਂਡ Bharat Bhushan Ashu ਹੋਰਾਂ ਦਾ ਦਿੱਤਾ ਗਿਆ ਹੈ। ਹਾਲਾਂਕਿ ਪੋਲੀਟੀਕਲ ਆਗੂ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਜੋ ਕੁਝ ਵੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਉਹ ਸਾਰਾ ਕੁਝ ਪੋਲੀਟੀਕਲ ਵੈਂਡੇਟਾ ਤਹਿਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ED political power ਦੇ ਪ੍ਰੈਸ਼ਰ ਦੇ ਹੇਠ ਆ ਕੇ ਜਿਹੜਾ ਹੈ ਜੋ ਕੁਝ ਵੀ ਕਰਦੀ ਹੋਈ ਨਜ਼ਰ ਆ ਰਹੀ ਹੈ।
ਸਰ, ਇੱਕ ਮਿੰਟ, ਇੱਕ ਮਿੰਟ।
ਆਸ਼ੂ ਜੀ, ਆਸ਼ੂ ਜੀ।
ਆਸ਼ੂ ਜੀ, ਕੁਝ ਕਹਿਣਾ ਚਾਹੁੰਦੇ ਹੋ? ਆਸ਼ੂ ਜੀ,
ਆਸ਼ੂ ਜੀ, ਆਸ਼ੂ ਜੀ, ਕਹਿਣਾ ਚਾਹੋਗੇ ਆਸ਼ੂ ਜੀ?
ਰਸਤਾ ਦੇ ਦਿਓ ਯਾਰ। ਆਸ਼ੂ ਜੀ, ਕੁਝ ਕਹਿਣਾ ਚਾਹੋਗੇ? ਆਸ਼ੂ ਜੀ, ਕੁਝ ਕਹਿਣਾ ਚਾਹੋਗੇ?
ਅਫਸਰ ਦੀ, ਅਫਸਰ ਦੀ, ਅਫਸਰ ਦੀ ਵਾਈਟ ਉਧਰ ਸੇ। ਅਰੇ ਅਰੇ, ਜੇਪੀ ਸਿੰਘ ਹੋਰ, ਇੱਕ ਮਿੰਟ, ਅਫਸਰ ਦੀ ਵਾਈਟ ਕਰ ਲੈਣ ਦੋ ਯਾਰ। ਸਰ, ਸਰ।
ਜਾਣ ਦਿਓ ਯਾਰ, ਜਾਣ ਦਿਓ ਪਲੀਜ਼।
ਛੋਟਾ ਜਿਹਾ ਬਸ ਇਹੀ।
ਦੱਸੋ, ਦੱਸੋ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕੀ ਮਤਲਬ ਅੱਜ ਹੋਇਆ?
5 ਦਿਨ ਦਾ ਰਿਮਾਂਡ ਮਿਲਿਆ ਤੇ ਕੋਰਟ ਦੇ ਵਿੱਚ ਜੋ ਵੀ ਦੋਨੇ ਤਰ੍ਹਾਂ ਦੀ ਬਹਿਸ ਹੁੰਦੀ ਆ ਉਹ ਹੋਈ ਆ। ਬਾਕੀ ਅਸੀਂ ਪ੍ਰੈਸ ਰਿਲੀਜ਼ ਦੇ ਦਾਂਗੇ ਤੁਹਾਨੂੰ।
ਬੜਾ ਲੰਬੇ ਸਮੇਂ ਇਨਵੈਸਟੀਗੇਸ਼ਨ ਦੇ ਨਵਾਂ ਨਵਾਂ ਸਬੂਤ ਕੀ ਮਿਲਿਆ?
ਪ੍ਰੈਸ ਰਿਲੀਜ਼ ਸਾਰਾ ਦੇ ਦਾਂਗੇ ਜੀ। ਰਿਟਨ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ ਜੀ, ਠੀਕ ਹੈ।
को कोर्ट में पेश किया गया, कितने दिन का रिमांड मांगा गया था, कितने दिन का कोर्ट की तरफ से दिया गया?
हमारी तरफ से 7 दिन का रिमांड मांगा गया था और उसमें जज साहब ने सारी दलीलों को सुनते हुए 5 दिन का रिमांड दिया, अप टू 7th of August. ठीक है जी।